ਅੱਜ ਦੀ ਜਿਹੜੀ ਮੀਟਿੰਗ ਹੈ ਸਾਡੀ PTO ਦੇ ਪ੍ਰਧਾਨ ਸਾਹਿਬ ਦੀ ਆਗਿਆ ਦੇ ਨਾਲ, ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜਾ ਕਿਸਾਨ ਅੰਦੋਲਨ ਖਨੌਰੀ ਬਾਰਡਰ 'ਤੇ ਚੱਲ ਰਿਹਾ, ਅਸੀਂ ਬੇਕਾਇਦਾ ਉਹਨਾਂ ਦੇ ਨਾਲ ਹੈ, ਉਹਨਾਂ ਦੇ ਨਾਲ ਰਹਾਂਗੇ। ਗੌਰਮਿੰਟ ਨੂੰ ਇਹ ਚਾਹੀਦਾ ਕਿ ਜਲਦੀ ਤੋਂ ਜਲਦੀ ਕਿਸਾਨਾਂ ਦੇ ਨਾਲ ਨਿਬੇੜੇ। ਅਗਰ ਸਾਡੀ ਕਿਸਾਨੀ ਖਤਮ ਹੋ ਗਈ, ਫਿਰ ਤਾਂ ਸਾਰੇ ਕਿੱਤੇ ਹੀ ਖਤਮ ਹੋ ਗਏ। ਕੱਪੜੇ ਵਾਲਾ ਵੀ ਗਿਆ, ਟੈਕਸੀ ਵਾਲਾ ਵੀ ਗਿਆ, ਚਾਹ ਵਾਲਾ ਵੀ ਗਿਆ। ਦੇ ਜ਼ਰੀਏ ਤੁਹਾਡੇ ਥਰੂ ਇਹ ਕਹਿਣਾ ਚਾਹੁੰਦੇ ਹਾਂ ਕਿ ਜ਼ਿਮੀਂਦਾਰਾਂ ਦਾ ਜਿੰਨੀ ਜਲਦੀ ਹੋ ਸਕਦਾ ਫੈਸਲਾ ਕਰਨ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ DK ਪੰਜਾਬ News, ਮੈਂ ਹਾਂ ਪੱਤਰਕਾਰ ਦਰਸ਼ਨ ਖਾਨ। ਅੱਜ ਅਸੀਂ ਬਨੂੜ ਤੋਂ ਰਾਜਪੁਰਾ ਦੇ ਇੱਕ ਢਾਬੇ ਤੇ ਖੜ੍ਹੇ ਹਾਂ, ਜਿਸ ਦਾ ਨਾਮ ਹੈ ਕਿ ਸਟਾਰ ਪੰਜਾਬੀ ਢਾਬਾ। ਇਸ ਢਾਬੇ ਤੇ ਸਾਨੂੰ ਹੁਣੇ ਪਤਾ ਲੱਗਿਆ ਸੀ ਕਿ ਇੱਕ ਨਾ ਅੰਦਰ ਟੈਕਸੀ ਯੂਨੀਅਨ ਦੀ ਮੀਟਿੰਗ ਚੱਲ ਰਹੀ ਹੈ। ਮੀਟਿੰਗ ਕਿਸ ਚੀਜ਼ ਨੂੰ ਲੈ ਕੇ ਹੈ, ਪਤਾ ਲੱਗਿਆ ਸੀ ਕਿ ਕੋਈ ਖਾਸ ਮੀਟਿੰਗ ਹੋ ਰਹੀ ਹੈ। ਅਸੀਂ ਤੁਹਾਡੇ ਰੂਬਰੂ ਕਰਾਵਾਂਗੇ ਉਹਨਾਂ ਨੂੰ ਕਿ ਮੀਟਿੰਗ ਦੇ ਵਿੱਚ ਕੀ ਗੱਲਬਾਤ ਚੱਲ ਰਹੀ ਹੈ। ਏਸੀ ਹਾਲ ਦੇ ਵਿੱਚ ਜਿਹੜੀ ਕਿ ਮੀਟਿੰਗ ਚੱਲ ਰਹੀ ਹੈ ਪੰਜਾਬ ਟੈਕਸੀ ਸਟੈਂਡ ਯੂਨੀਅਨ ਦੀ, ਜਿਵੇਂ ਕਿ ਤਸਵੀਰਾਂ ਤੁਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਾਡੇ ਨਾਲ ਪੰਜਾਬ ਪ੍ਰਧਾਨ ਵੀ ਬੈਠੇ ਆ ਤੇ ਜ਼ਿਲ੍ਹਾ ਪ੍ਰਧਾਨ ਵੀ ਬੈਠੇ ਆ। ਪ੍ਰਧਾਨ ਜੀ, ਪਤਾ ਲੱਗਿਆ ਕਿ ਤੁਹਾਡੀ ਮੀਟਿੰਗ ਚੱਲ ਰਹੀ ਹੈ, ਕਿਸ ਚੀਜ਼ ਨੂੰ ਲੈ ਕੇ ਮੀਟਿੰਗ ਚੱਲ ਰਹੀ ਤੁਹਾਡੀ?
ਦੇਖੋ ਜੀ, ਪਹਿਲਾਂ ਤਾਂ ਅਸੀਂ ਤੁਹਾਡੇ ਚੈਨਲ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ, thanks ਕਰਦੇ ਹਾਂ ਕਿ ਸਾਡੀ ਇੱਕ ਮੀਟਿੰਗ ਚੱਲ ਰਹੀ ਹੈ ਟੈਕਸੀ ਆਪਰੇਟਰਾਂ ਦੀ ਬਨੂੜ ਵਿਖੇ। ਇਹ ਤੁਹਾਨੂੰ ਪਤਾ ਲੱਗਿਆ ਤੇ ਤੁਸੀਂ ਇਹਦੀ ਕਵਰੇਜ ਕਰਨ ਆਏ ਹੋ ਤੇ ਸਾਡੇ ਜਿਹੜੇ ਵਿਚਾਰ ਨੇ ਉਹ ਸੁਣਨ ਆਏ ਹੋ ਕਿ ਸਾਡੇ ਟੈਕਸੀ ਕਿੱਤੇ ਨਾਲ ਸੰਬੰਧਿਤ ਕੀ ਸਾਡੀਆਂ ਸਮੱਸਿਆਵਾਂ ਨੇ, ਕੀ ਸਾਡੀਆਂ ਦਿੱਕਤਾਂ ਨੇ, ਉਹਨਾਂ ਨੂੰ ਤੁਸੀਂ ਸਰਕਾਰ ਤੱਕ, ਪ੍ਰਸ਼ਾਸਨ ਤੱਕ ਪਹੁੰਚਾਓਗੇ। ਤੋ ਇਹਦੇ ਲਈ ਮੈਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਬਨੂੜ ਵਿਖੇ ਪ੍ਰਧਾਨ ਜੀ ਦੇ ਸੁਨੇਹੇ ਤੇ ਇਕੱਠੇ ਹੋਏ ਹਾਂ, ਕਿਉਂਕਿ ਜਿਹੜੀ ਸਾਡੀ ਟੈਕਸੀ ਲਾਈਨ ਆ ਨਾ, ਜੇਕਰ ਇਹਨੂੰ ਦੇਖਿਆ ਜਾਵੇ ਕਿ ਜਦੋਂ ਤੋਂ ਦੇਸ਼ ਆਜ਼ਾਦ ਹੋਇਆ ਤੇ ਅਸੀਂ ਬਿਲਕੁਲ ਇਕੱਲੇ ਇਕੱਲੇ ਇੱਕ ਕੰਮ ਕਰ ਰਹੇ ਹਾਂ, ਪਰ ਇਹਨੂੰ ਅਸੀਂ ਪਿਛਲੇ 7-8 ਸਾਲਾਂ ਤੋਂ ਪੰਜਾਬ ਟੈਕਸੀ ਆਪਰੇਟਰ ਯੂਨੀਅਨ ਦੇ ਨਾਂ ਤੇ ਅਸੀਂ ਟੋਟਲ ਪੰਜਾਬ ਕੀ, ਹਰਿਆਣਾ, ਰਾਜਸਥਾਨ, ਜੰਮੂ ਕਸ਼ਮੀਰ, ਹਿਮਾਚਲ, ਸੋ ਸਾਰੇ ਟੈਕਸੀ ਆਪਰੇਟਰਾਂ ਨੂੰ ਨਾਲ ਜੁੜੇ ਹੋਏ, ਜਿਹੜੇ ਟ੍ਰੇਡ ਨਾਲ ਜੁੜੇ ਹੋਏ ਵੀਰ ਨੇ, ਉਹਨਾਂ ਨਾਲ ਸਮੇਂ-ਸਮੇਂ ਤੇ ਮੀਟਿੰਗਾਂ ਕਰਦੇ ਰਹਿੰਦੇ ਹਾਂ, ਕਿਉਂਕਿ ਜੋ ਵੀ ਬਤੌਰ ਸਮੱਸਿਆਵਾਂ ਟੈਕਸੀ ਲਈ ਆ ਰਹੀਆਂ ਨੇ, ਟੈਕਸੀ ਕਿੱਤੇ ਲਈ ਆ ਰਹੀਆਂ ਨੇ, ਉਹਨਾਂ ਨੂੰ ਅਸੀਂ ਸਰਕਾਰਾਂ ਤੱਕ, ਪ੍ਰਸ਼ਾਸਨ ਤੱਕ ਪਹੁੰਚਾਉਂਦੇ ਹਾਂ ਤੇ ਆਪਣੇ ਹਰ ਇੱਕ ਭਰਾ ਦੇ ਨਾਲ ਦੁੱਖ ਸੁੱਖ ਦੇ ਵਿੱਚ ਖੜ੍ਹਦੇ ਹਾਂ। ਕਿਤੇ ਵੀ ਉਹਨੂੰ ਕੋਈ ਸਮੱਸਿਆ ਆਉਂਦੀ ਹੈ ਤਾਂ ਅਸੀਂ ਉਹਦੇ ਨਾਲ ਖੜ੍ਹ ਜਾਂਦੇ ਹਾਂ।
ਨਹੀਂ, ਜਿਵੇਂ ਅੱਜ ਤੁਸੀਂ ਪੰਜਾਬ ਲੈਵਲ ਤੋਂ ਆ ਕੇ ਇੱਕ ਮੀਟਿੰਗ ਕਰ ਰਹੇ ਹੋ ਉਰੇ, ਹੁਣ ਕਿਆ ਸਮੱਸਿਆ ਆ ਗਈ ਤੀ ਇਹੀ ਜੀ ਕਿ ਤੁਹਾਨੂੰ ਇਹ ਪੂਰਾ ਟੈਕਸੀ ਸਟੈਂਡ ਜਿਹੜਾ ਤੁਹਾਨੂੰ ਇਕੱਠਾ ਕਰਨਾ ਪਿਆ?
ਅੱਜ ਜੇਕਰ ਦੇਖਿਆ ਜਾਵੇ ਨਾ, ਜੋ ਅਸੀਂ ਉਰੇ ਦੇ ਮੇਨ ਵਸਿੰਦੇ ਹਾਂ, ਮੇਨ ਲੋਕ ਹਾਂ, ਅਸੀਂ ਲੰਮੇ ਟਾਈਮ ਤੋਂ ਇਸ ਕਿੱਤੇ ਨਾਲ ਜੁੜੇ ਹੋਏ ਹਾਂ, ਇਸ ਕਿੱਤੇ ਦੇ ਵਿੱਚ ਕੰਮ ਕਰਦੇ ਹਾਂ, ਆਪਣੇ ਰੁਜ਼ਗਾਰ ਕਰਦੇ ਹਾਂ, ਬੱਚਿਆਂ ਦਾ ਪਾਲਣ ਪੋਸ਼ਣ ਕਰਦੇ ਹਾਂ। ਪਰ ਅੱਜ ਜੋ ਸਰਕਾਰਾਂ ਨੇ, ਸਰਕਾਰਾਂ ਦੀ ਮਨਮਾਨੀ ਲਾ ਲਓ, ਅੱਜ ਕਈ ਐਪਾਂ ਆ ਗਈਆਂ, ਚਾਹੇ ਓਲਾ ਹੈ, ਊਬਰ ਹੈ, ਉਹ ਕੀ ਹੈ ਪਤਾ ਨਹੀਂ ਉਹਨਾਂ ਦਾ ਮਾਲਕ ਕੌਣ ਹੈ, ਕਿਵੇਂ ਉਹ ਚੱਲਦੀਆਂ ਨੇ, ਕੌਣ ਉਹਨਾਂ ਨੂੰ ਹੈਂਡਲ ਕਰ ਰਿਹਾ ਅਤੇ ਉਹ ਅੱਜ ਸਾਡੇ ਪਿੰਡਾਂ 'ਚ ਵੜ ਗਈਆਂ। ਜਿਹੜਾ ਸਾਡਾ ਰੁਜ਼ਗਾਰ ਹੈ, ਅਸੀਂ ਕਿੱਤਾ ਜੋ ਅਸੀਂ ਕਰਦੇ ਹਾਂ, ਉਹਨੂੰ ਬਹੁਤ ਜ਼ਿਆਦਾ ਖੋਰਾ ਲਾ ਰਹੀਆਂ ਨੇ, ਬਹੁਤ ਜ਼ਿਆਦਾ ਢਾਹ ਲਾ ਰਹੀਆਂ ਨੇ, ਕਿਉਂਕਿ ਅਸੀਂ ਸਿੰਗਲ ਮਾਲਕ ਹਾਂ। ਅਸੀਂ ਉਹਨਾਂ ਦਾ ਵਿਰੋਧ ਵੀ ਕਰ ਸਕਦੇ ਹਾਂ, ਵਿਰੋਧ ਕਰਾਂਗੇ ਵੀ। ਅਤੇ ਉਹ ਇੱਕ ਐਪਾਂ ਨੇ, ਪਤਾ ਨਹੀਂ ਉਹਨਾਂ ਦਾ ਕੀ ਹੈਗਾ ਕੀ ਨਹੀਂ ਸਿਸਟਮ ਹੈਗਾ, ਪਰ ਅੱਜ ਦੇ ਟਾਈਮ ਦੇ ਵਿੱਚ ਉਹ ਸਾਡੇ ਜਿਹੜੇ ਲੋਕਲ ਪਿੰਡ ਨੇ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਘੁਸਪੈਠ ਕਰ ਰਹੀਆਂ ਨੇ। ਪਹਿਲਾਂ ਉਹ ਮੋਹਾਲੀ ਮੂਲੀ ਜਾਂ ਚੰਡੀਗੜ੍ਹ ਜਾਂ ਵੱਡੇ ਸ਼ਹਿਰਾਂ 'ਚ ਕੰਮ ਕਰਦੀਆਂ ਸੀ। ਹੱਡ ਭੰਨਵੀਂ ਮਿਹਨਤ ਕਰਕੇ ਆਪਣੇ ਪਰਿਵਾਰ ਨੂੰ, ਬੱਚਿਆਂ ਨੂੰ ਕੀ ਇੱਕ ਥਰੂ ਮਤਲਬ ਸਿਸਟਮ ਅਧੀਨ ਚਲਾ ਰਹੇ ਹਾਂ, ਸਰਕਾਰ ਨੂੰ ਟੈਕਸ ਦੇ ਰਹੇ ਹਾਂ, ਇੰਸ਼ੋਰਾਂ ਕਰਾ ਰਹੇ ਹਾਂ, ਹੋਰ ਬਹੁਤ ਕੁਛ ਅਸੀਂ ਸਰਕਾਰ ਨੂੰ ਦੇ ਰਹੇ ਹਾਂ। ਇੱਕ ਟੈਕਸੀ ਵਾਲਾ ਤਾਂ ਇਹੋ ਜਿਹੀ ਚੀਜ਼ ਹੈ ਕਿ ਉਹਦੇ 'ਤੇ ਤਾਂ 10 ਘਰ ਮਤਲਬ ਡਿਪੈਂਡ ਹੁੰਦੇ ਨੇ। ਕੋਈ ਪੈਂਚਰ ਵਾਲਾ, ਕੋਈ ਸੀਟ ਕਵਰ ਚੜ੍ਹਾਉਂਦਾ, ਕੋਈ ਮਕੈਨੀਕਲ ਦਾ ਕੰਮ ਕਰਦਾ, ਕੋਈ ਡੈਂਟਿੰਗ ਪੇਂਟਿੰਗ ਦਾ ਕਰਦਾ। ਦੇਖੋ ਕਿੰਨਾ ਬੜਾ ਸਿਸਟਮ ਇਹਦੇ ਨਾਲ ਜੁੜਿਆ ਹੋਇਆ।
ਜਿਵੇਂ ਕਿ ਪੰਜਾਬ ਪ੍ਰਧਾਨ ਨੇ ਸਾਰੀਆਂ ਸਮੱਸਿਆਵਾਂ ਜਿਹੜੀਆਂ ਦੱਸੀਆਂ ਟੈਕਸੀ ਸਟੈਂਡ ਵਾਲੇ, ਜ਼ਿਲ੍ਹਾ ਪ੍ਰਧਾਨ ਨੇ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਪ੍ਰਧਾਨ ਜੀ, ਜਿਹੜੀ ਅੱਜ ਮੀਟਿੰਗ ਬੁਲਾਈ ਗਈ ਹੈ, ਕੀ ਮੇਨ ਮੁੱਦਾ ਕੀ ਸੀ ਇਸ ਮੀਟਿੰਗ ਦਾ ਤੁਹਾਡਾ?
ਅੱਜ ਦੀ ਮੀਟਿੰਗ ਬੁਲਾਉਣ ਦਾ ਮੇਨ ਮੁੱਦਾ ਸੀ ਜੀ, ਜੋ ਸਾਡੀ ਟੈਕਸੀ ਯੂਨੀਅਨ ਨੂੰ ਫੀਲਡ 'ਚ ਮੁਸ਼ਕਲਾਂ ਆ ਰਹੀਆਂ, ਉਹ ਅਸੀਂ ਆਪਣੇ ਹੈੱਡ ਆਫਿਸ ਤੱਕ ਪਹੁੰਚਾਉਣ ਵਾਸਤੇ ਅੱਜ ਆਪਾਂ ਮੀਟਿੰਗ ਸੱਦੀ ਹੈ, ਤਾਂ ਜੋ ਜਿਹੜੀ ਸਾਡੀਆਂ ਮੁਸ਼ਕਲਾਂ ਉਹ ਆਪਾਂ ਹੈੱਡ ਲੈਵਲ 'ਤੇ, ਹੈੱਡ ਆਫਿਸ 'ਤੇ ਜਾ ਕੇ ਗੌਰਮੈਂਟ ਨਾਲ ਵਿਚਾਰ ਵਟਾਂਦਰਾ ਕਰਕੇ ਉਹਨਾਂ ਨੂੰ ਨਿਬੇੜਿਆ ਜਾਏ।
ਕਿੱਦਾਂ ਦੀਆਂ ਮੁਸ਼ਕਲਾਂ, ਮਤਲਬ ਕੀ ਸਮੱਸਿਆਵਾਂ ਕੀ ਆ ਰਹੀਆਂ ਨੇ, ਥੋੜ੍ਹਾ ਜਿਹਾ ਵਿਸਤਾਰ ਨਾਲ।
ਜਿੱਦਾਂ ਕਿ ਤੁਸੀਂ ਸਾਨੂੰ ਆਪਣੇ ਪ੍ਰਧਾਨ ਜੀ ਨੇ ਦੱਸਿਆ ਓਲਾ ਉਬਰ ਵਾਲਾ, ਓਲਾ ਉਬਰ ਦੀ ਸਮੱਸਿਆਵਾਂ, ਕੁਝ ਸਾਨੂੰ ਹਿਮਾਚਲ ਦੀ ਸਮੱਸਿਆਵਾਂ, ਜਿੱਦਾਂ ਕਿ ਉਹ ਗ੍ਰੀਨ ਟੈਕਸ ਲੈਂਦੇ ਆ, ਅੱਗੇ ਜਾ ਕੇ ਫਿਰ ਪਾਰਕਿੰਗ ਦਾ ਟੈਕਸ ਲੈ ਲੈਂਦੇ ਆ। ਜਦ ਕਿ ਗ੍ਰੀਨ ਟੈਕਸ ਤਾਂ ਇੱਕ ਵਾਰੀ ਲੈ ਲਿਆ, ਅੱਗੇ ਪਾਰਕਿੰਗ ਦਾ ਲੈਣ ਦਾ ਕੋਈ ਫਾਇਦਾ ਨਹੀਂ ਹੈ। ਤੇ ਇਸ
ਓਲਾ ਤੋਂ ਕੀ ਸਮੱਸਿਆ ਹੈ ਜੀ? ਓਲਾ ਟੈਕਸੀ ਜਿਹੜੀ ਉਹ ਤਾਂ ਬੜੀ ਅੱਛੀ ਸਰਵਿਸ ਦੇ ਰਹੀ ਹੈ, ਤੁਹਾਨੂੰ ਕੀ ਸਮੱਸਿਆ ਉਸ ਤੋਂ?
ਨਹੀਂ, ਸਰਵਿਸ ਉਹ ਪਬਲਿਕ ਨੂੰ ਦੇ ਰਹੀ ਹੈ, ਪਰ ਜਦੋਂ ਪਬਲਿਕ ਨਾਲ ਕੋਈ ਮਿਸਬਿਹੇਵ ਹੁੰਦਾ ਹੈ, ਉਦੋਂ ਫਿਰ ਪਤਾ ਲੱਗਦਾ ਹੈ। ਹੁਣ ਮੇਰੇ ਸਟੈਂਡ ਤੋਂ ਅਗਰ ਗੱਡੀ ਲੈ ਕੇ ਜਾਂਦਾ ਕੋਈ, ਉਹ ਮੇਰੀ ਜ਼ਿੰਮੇਵਾਰੀ ਹੈ। ਮੈਂ ਉਹਦਾ ਕੋਈ ਬੈਗ ਰਹਿ ਗਿਆ, ਕੋਈ ਪੈਸਾ ਰਹਿ ਗਿਆ, ਉਹਦਾ ਜ਼ਿੰਮੇਵਾਰ ਮੈਂ ਹੀ ਹੈ। ਓਲਾ ਉਬਰ ਵਾਲਾ ਦਾ ਕੌਣ ਜ਼ਿੰਮੇਵਾਰ ਹੈ ਜੀ? ਜਦੋਂ ਕਿਸੇ ਨਾਲ ਹੋ ਜਾਂਦੀ ਹੈ, ਉਹ ਫਿਰ ਪਿੱਛੇ ਮੁੜ ਕੇ ਆ ਜਾਂਦਾ। ਜਦ ਤੱਕ ਹੁੰਦੀ ਨਹੀਂ, ਲੋਕ ਉਹਨਾਂ ਕੋਲ ਜਾਈ ਜਾਂਦੇ ਹੈ। ਅਸੀਂ ਗੌਰਮੈਂਟ ਨੂੰ ਇਹ ਕਹਿ ਰਹੇ ਹਾਂ ਕਿ ਜੀ ਜਿਹੜੀ ਓਲਾ ਉਬਰ ਹੈ, ਉਹਨੂੰ ਤੁਸੀਂ ਸ਼ਹਿਰ ਤੱਕ ਰੱਖੋ। ਚੰਡੀਗੜ੍ਹ 'ਚ ਹੈਗੀ, ਵੈਲ ਐਂਡ ਗੁੱਡ, ਠੀਕ ਹੈ, ਰੱਖੋ, ਲੇਕਿਨ ਉਹਨੂੰ ਫੀਲਡ ਤੱਕ ਨਾ ਜਾਣ ਦਿਓ। ਫੀਲਡ ਤੱਕ ਆਉਣਗੇ ਤਾਂ ਸਾਡਾ ਕਾਰੋਬਾਰ ਬਿਲਕੁਲ ਖਤਮ ਹੋ ਜਾਏਗਾ। ਸਾਡੇ ਟੈਕਸੀ ਸਟੈਂਡ ਕਿੱਥੇ ਜਾਣਗੇ ਫਿਰ?
ਨਹੀਂ, ਓਲਾ ਊਬਰ ਦੀ ਕੋਈ ਸਮੱਸਿਆ ਆਈ ਹੋਵੇ ਕਿਸੇ ਦੇ ਸਾਹਮਣੇ, ਉਹਦੇ ਬਾਰੇ ਥੋੜ੍ਹਾ ਜਿਹਾ।
ਦੇਖੋ, ਦਿੱਲੀ 'ਚ ਆਈ ਹੈ, ਦਿੱਲੀ 'ਚ ਰੇਪ ਹੋਇਆ, ਅਗਵਾ ਕੀਤੀ ਲੜਕੀ ਇਹਨਾਂ ਨੇ, ਓਲਾ ਉਬਰ ਵਾਲਿਆਂ ਨੇ, ਪਤਾ ਹੀ ਨਹੀਂ ਲੱਗਿਆ ਕੌਣ ਸੀ ਕੌਣ ਨਹੀਂ, ਨਾ ਤਾਂ ਉਹਦਾ ਕਿੱਥੇ ਐਡਰੈਸ ਹੈ, ਨਾ ਕੋਈ ਉਹਦਾ ਸਟੈਂਡ ਹੈ। ਜੇ ਪਤਾ ਹੀ ਨਹੀਂ ਬੰਦਾ ਕੌਣ ਹੈ, ਆਪਾਂ ਇੱਕ ਸਿਰਫ ਨੰਬਰ ਹੀ ਦੇਖ ਸਕਦੇ ਹਾਂ ਉਹਦਾ ਕਿ ਇੰਨਾ ਨੰਬਰ ਗੱਡੀ ਆ, ਹੋਰ ਤਾਂ ਕੁਝ ਨਹੀਂ। ਨਾ ਉਸ ਬੰਦੇ ਦਾ ਨਾਂ ਦਾ ਪਤਾ, ਨਾ ਇਹ ਥਾਂ ਦਾ ਪਤਾ, ਕੁਝ ਵੀ ਨਹੀਂ ਪਤਾ। ਜਦੋਂ ਕੰਮ ਹੋ ਜਾਂਦਾ ਉਦੋਂ ਫਿਰ ਉਜਾਗਰ ਹੁੰਦੀ ਹੈ ਚੀਜ਼। ਅਸੀਂ ਕਹਿੰਦੇ ਹਾਂ ਗੌਰਮੈਂਟ ਨੂੰ ਕੰਮ ਹੋਣ ਤੋਂ ਪਹਿਲੇ ਰੋਕੋ। ਜਦੋਂ ਨਹਿਰ ਦਾ ਪਾਣੀ ਟੁੱਟ ਹੀ ਗਿਆ, ਉਹ ਤੋਂ ਬਾਅਦ ਥੱਲੇ ਲਿਆਉਣ ਦਾ ਕੀ ਫਾਇਦਾ? ਜਿਹੜਾ ਘਾਟ ਹੋਣ ਵਾਲਾ ਉਹਨੂੰ ਪਹਿਲੇ ਸਾਂਭੋ। ਜਦੋਂ ਆਪਾਂ ਪਹਿਲੇ ਹੀ ਸਾਂਭ ਲਾਂਗੇ। ਹੁਣ ਸਾਨੂੰ ਪ੍ਰੋਬਲਮ ਇਹ ਆ ਰਹੀ ਹੈ ਕਿ ਇੱਕ ਤਾਂ ਇਹਨਾਂ ਨੇ ਸਾਰੇ ਟੈਕਸੀ ਸਟੈਂਡਾਂ ਦਾ ਰੁਜ਼ਗਾਰ ਮਾਰਤਾ। ਕਿਉਂ? ਇਹ ਲੈ ਕੇ ਅੱਗੇ ਨੂੰ ਛੱਡ ਦਿੰਦੇ ਬੰਦੇ ਨੂੰ, ਬੰਦਾ ਉੱਧਰੋਂ ਫੇਰ ਆਉਂਦਾ। ਅਸੀਂ ਜਿਹੜੇ ਆਪਾਂ ਬੰਦੇ ਨੂੰ ਲੈ ਕੇ ਵੀ ਜਾਂਦੇ ਹਾਂ, ਲੈ ਕੇ ਵੀ ਆਉਂਦੇ ਹਾਂ, ਸਾਡੇ ਰੇਟਾਂ ਤੇ ਉਹਨਾਂ ਦੇ ਰੇਟਾਂ ਦਾ ਬੜਾ ਫਰਕ ਹੈ। ਇਸ ਕਰਕੇ ਜਿਹੜਾ ਟੈਕਸੀ ਧੰਦਾ ਇਹ ਸਟੈਂਡਾਂ ਵਾਲਾ ਖਤਮ ਹੁੰਦਾ ਜਾ ਰਿਹਾ। ਗੌਰਮੈਂਟ ਨੂੰ ਅਸੀਂ ਹੱਥ ਬੰਨ੍ਹ ਕੇ ਇਹੀ ਬੇਨਤੀ ਕਰਦੇ ਹਾਂ ਕਿ ਜਿਹੜੇ ਫੀਲਡ 'ਚ ਪਿੰਡਾਂ ਸ਼ਹਿਰਾਂ 'ਚ ਟੈਕਸੀ ਸਟੈਂਡਾਂ ਵਾਲੇ ਬੈਠੇ ਆ, ਉਹਨਾਂ ਨੂੰ ਪੁੱਛੋ, ਉਹਨਾਂ ਵਾਸਤੇ ਸੋਚੋ। ਅਗਰ ਇਹ ਇਸ ਤਰ੍ਹਾਂ ਹੀ ਚੱਲਦਾ ਰਿਹਾ ਫਿਰ ਇਹ ਤਾਂ ਬੰਦ ਹੋ ਜਾਣਗੇ ਔਰ ਸਵਾਰੀਆਂ ਵੀ ਲੌਂਗ ਟਾਈਮ 'ਚ ਤੰਗ ਹੋਣਗੀਆਂ। ਜਿਹੜਾ ਬੰਦਾ ਛੱਡ ਕੇ ਚਲਿਆ, ਉਹਦੇ ਕੋਲ ਉਹਨਾਂ ਦਾ ਬੈਗ ਰਹਿ ਗਿਆ, ਉਹ ਤਾਂ ਗਿਆ, ਲੈਣ ਵਾਲਾ ਕੋਈ ਹੋਰ ਆ ਰਿਹਾ। ਹੁਣ ਅਸੀਂ ਲੈ ਕੇ ਵੀ ਜਾ ਰਹੇ ਹਾਂ, ਲੈ ਕੇ ਵੀ ਆ ਰਹੇ ਹਾਂ ਔਰ ਆਪਣੇ ਸਟੈਂਡ 'ਤੇ ਬੈਠੇ ਹਾਂ। ਸਾਡੀ ਜ਼ਿੰਮੇਵਾਰੀ ਹੈ। ਮੈਂ ਇੱਕ ਹੁਣ ਪ੍ਰਧਾਨ ਹੋਣ ਦੇ ਨਾਤੇ ਮੈਂ ਆਪਣੇ ਸਾਰੇ ਸਟਾਫ ਦੀ ਜ਼ਿੰਮੇਵਾਰੀ ਲੈਂਦਾ। ਉਹ ਗਲਤ ਨਹੀਂ ਬੋਲੇਗਾ, ਉਹ ਕੋਈ ਇੱਦਾਂ ਦਾ ਕੰਮ ਨਹੀਂ ਕਰੇਗਾ। ਹੁਣ ਕਈ ਬੰਦੇ ਓਲਾ ਉਬਰ ਵਾਲੇ ਤੁਸੀਂ ਦੇਖਿਆ, ਉਹਨਾਂ ਨੇ ਸੀਸਾ ਹੀ ਸਵਾਰੀ ਦਾ ਸੈੱਟ ਕਰਿਆ ਹੁੰਦਾ। ਸਾਡਾ ਡਰਾਈਵਰ ਮਜਾਲ ਕੋਈ ਸੀਸਾ ਸੈੱਟ ਕਰ ਲੇ। ਜੇ ਸਾਡੇ ਕੋਲ ਸਾਈਡ ਗਲਾਸ ਹੈਗੇ, ਅਸੀਂ ਸਾਈਡ ਗਲਾਸ ਤੋਂ ਦੇਖਾਂਗੇ ਤੇ ਸਾਡਾ ਡਰਾਈਵਰ ਕੋਈ ਫਾਲਤੂ ਗੱਲ ਨਹੀਂ ਕਰੇਗਾ। ਉਹ ਜੋ ਮਰਜ਼ੀ ਕਹੀ ਜਾਣ, ਉਹਨਾਂ ਦਾ ਐਡਰੈਸ ਹੀ ਹੈ ਨਹੀਂ ਵੀ ਬੰਦਾ ਮੈਂ ਕਿੱਥੋਂ ਲਿਆ। ਟੈਲੀਫੋਨ ਕਰਿਆ, ਤੁਹਾਡੇ ਦਰਵਾਜ਼ੇ ਕੋਲ ਖੜਾ, ਉਸ ਤੋਂ ਬਾਅਦ ਪਤਾ ਨਹੀਂ ਕਿੱਥੇ ਗਿਆ ਕਿੱਥੇ।
ਜਿਹੜਾ ਓਲਾ ਊਬਰ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਆ ਰਹੀਆਂ ਨੇ ਪਬਲਿਕ ਦੇ ਵਿੱਚ, ਇਹਨਾਂ ਦਾ ਕਹਿਣਾ ਹੈ ਕਿ ਸਾਡੇ ਕੋਲ ਬਹੁਤ ਇਦਾਂ ਦੀਆਂ ਸ਼ਿਕਾਇਤਾਂ ਜਿਵੇਂ ਕਿ ਸੋਸ਼ਲ ਮੀਡੀਆ ਤੇ ਵੀ ਦੇਖਣ ਨੂੰ ਅਕਸਰ ਮਿਲਦੀਆਂ, ਉਹਨਾਂ ਨੂੰ ਲੈ ਕੇ ਜਿਹੜੀ ਮੀਟਿੰਗ ਇਹਨਾਂ ਵੱਲੋਂ ਸੱਦੀ ਗਈ ਹੈ ਤਾਂ ਕਿ ਸਰਕਾਰ ਦੇ ਤੱਕ ਇੱਕ ਆਪਣੀ ਆਵਾਜ਼ ਪਹੁੰਚਾ ਸਕਣ ਕਿ ਟੈਕਸੀ ਯੂਨੀਅਨ ਦੇ ਜਿਹੜੇ ਵੀ ਬੰਦੇ ਨੇ ਉਹ ਆਪਣੀ ਜ਼ਿੰਮੇਵਾਰੀ ਵੀ ਸਮਝਦੇ ਨੇ ਕਿ ਅਸੀਂ ਸਵਾਰੀ ਨੂੰ ਛੱਡ ਕੇ ਵੀ ਆਉਣਾ ਤੇ ਲੈ ਕੇ ਵੀ ਆਉਣਾ। ਅਗਰ ਇਹਨਾਂ ਕੋਲ ਕੋਈ ਸਮਾਨ ਸਵਾਰੀ ਦਾ ਰਹਿ ਜਾਂਦਾ ਤਾਂ ਉਸ ਦੇ ਨਾਲ ਕੰਟੈਕਟ ਵੀ ਕਰਦੇ ਨੇ ਕਿ ਤੁਹਾਡਾ ਸਮਾਨ ਰਹਿ ਗਿਆ, ਵਾਪਸ ਦੇਣ ਦੇ ਲਈ। ਤੇ ਇਹਨਾਂ ਦਾ ਇਹੀ ਕਹਿਣਾ ਹੈ ਕਿ ਅਗਰ ਸਰਕਾਰ ਇਹਨਾਂ ਵੱਲ ਧਿਆਨ ਨਹੀਂ ਦੇਗੀ ਤੇ ਇੱਕ ਤਾਂ ਬੇਰੁਜ਼ਗਾਰੀ ਆ ਜਾਏਗੀ, ਟੈਕਸੀ ਡਰਾਈਵਰ ਵਿਹਲੇ ਹੋ ਜਾਣਗੇ। ਤੇ ਦੂਜੀ ਗੱਲ ਇਹਨਾਂ ਦਾ ਜੋ ਕਹਿਣਾ ਹੈ ਪੰਜਾਬ ਪ੍ਰਧਾਨ ਦਾ ਕਿ ਜਿਹੜਾ ਜ਼ਿੰਮੇਵਾਰੀ ਵਾਲੀ ਗੱਲ ਆ, ਉਹ ਸਾਰੇ ਸਾਡੇ ਡਰਾਈਵਰ ਨੇ ਜਿਹੜੇ ਲਗਭਗ ਜ਼ਿੰਮੇਵਾਰ ਬੰਦੇ ਨੇ। ਤੇ ਇਹ ਭਾਈ ਸਾਹਿਬ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਣਾ। ਹਾਂਜੀ, ਕੀ ਨਾਂ ਹੈ ਵੀਰੇ ਆਪਣਾ?
ਮੇਰਾ ਨਾਮ ਅਮਰਜੀਤ ਸਿੰਘ, ਮੇਰਾ ਰਮਨਦੀਪ ਟੂਰ ਐਂਡ ਟਰੈਵਲ ਸੀ, ਵਧੀਆ ਸੀ। ਤੇ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ, ਇਹਦੇ 'ਚ ਕੀ ਹੋਊਗਾ, ਜਿਹੜੇ ਆਮ ਛੋਟੇ ਘਰਾਂ ਤੋਂ ਜਿਹੜਾ ਨੇ ਇੱਕ ਟੈਕਸੀ ਪਾਈ ਹੋਈ, ਦੋ ਟੈਕਸੀ ਪਾਈ ਹੋਈ ਹੈ, ਲੋਨ ਲਏ ਹੋਏ ਨੇ, ਠੀਕ ਹੈ ਜੀ। ਜਦੋਂ ਓਲਾ ਉਬਰ ਉਹਨਾਂ ਦੇ ਘਰਾਂ 'ਚ ਵੜ ਗਈ, ਉਹ ਉਹਨਾਂ ਦੀ ਕਿਸ਼ਤਾਂ ਨਹੀਂ ਦੇ ਪਾਉਣਗੇ। ਨੰਬਰ 2, ਜਦੋਂ ਤੁਸੀਂ ਕਿਸੇ ਬਾਹਰ ਦੀ ਕੰਪਨੀਆਂ ਨੂੰ ਉਧਾਰ 'ਤੇ, ਪਹਿਲੇ ਆਧਾਰ 'ਤੇ ਤੁਸੀਂ ਕੰਮ ਕਰੋਗੇ, ਦੋਗੇ, ਤੁਹਾਡਾ ਦੇਸ਼ ਆਪਣੇ ਆਪ ਬੇਰੁਜ਼ਗਾਰ ਹੋਊਗਾ। ਤੁਸੀਂ ਵੱਡੇ ਘਰਾਣਿਆਂ ਨੂੰ ਪਹਿਲ ਦੇ ਰਹੇ ਹੈ, ਤੁਸੀਂ ਜਿੱਦਾਂ ਜ਼ਮੀਨਾਂ ਵੇਚ ਕੇ ਚੌਂਕੀਦਾਰ ਲੱਗਦੇ ਆ, ਉੱਦਾਂ ਤੁਸੀਂ ਇਨ ਕੰਪਨੀਆਂ 'ਚ ਫਿਰ ਜਿਹੜੇ ਓਨਰ ਹੈ ਟੈਕਸੀਆਂ ਵਾਲੇ, ਉਹ ਵੀ ਆਉਣ ਵਾਲੇ ਟਾਈਮ 'ਚ ਜਦੋਂ ਉਹਨਾਂ ਕੋਲ ਸਵਾਰੀ ਨਹੀਂ ਹੋਊਗੀ, ਉਹ ਵੀ ਡਰਾਈਵਰੀਆਂ ਕਰਨਗੇ। ਉਹਦਾ ਮਤਲਬ ਇਹ ਹੈ, ਜਿਹੜੀ ਤੁਸੀਂ ਪਹਿਲ ਦੇ ਰਹੇ ਆ ਵੱਡੇ ਘਰਾਣਿਆਂ ਨੂੰ ਜਾਂ ਔਨਲਾਈਨ ਵਾਲਿਆਂ ਨੂੰ, ਉਹ ਲੋਕ ਤੁਹਾਡੇ ਨਾਲ ਨਹੀਂ ਖੜਨਗੇ, ਖੜਨਗੇ ਆਮ ਬੰਦੇ। ਆਮ ਬੰਦਾ ਪਾ ਪੜੋਸ 'ਚ ਕਿਸੇ ਕੋਲ ਟੈਕਸੀ, ਅੱਧੀ ਰਾਤ ਕਿਸੇ ਨੂੰ ਦੁੱਖ ਹੈ, ਓਲਾ ਉਬਰ ਨਹੀਂ ਆਊਗੀ ਤੁਹਾਡੇ ਕੋਲ। ਉਹੀ ਬੰਦਾ ਸਾਥ ਦਿੰਦਾ ਜਿਹੜਾ ਉਹਦਾ ਪੜੋਸੀ ਹੁੰਦਾ ਜਾਂ ਸ਼ਹਿਰ ਦਾ ਹੁੰਦਾ। ਨੰਬਰ 3 ਜੀ, ਜੇ ਤੁਸੀਂ ਕਹੋ ਵੀ ਹਾਂ ਅਸੀਂ ਇਹਨਾਂ ਨੂੰ ਸਾਥ ਦੇਣਾ ਹੈ ਓਲਾ ਉਬਰ ਵਾਲਿਆਂ ਤੋਂ, ਟੈਕਸੀਆਂ ਬੰਦ ਕਰਾ ਲਓ ਇੱਕ ਸਾਲ, ਇੱਕ ਦਿਨ 'ਚ ਨਾ ਹੋ ਜੂਗੀ। ਓਲਾ ਉਬਰ ਦੇਖਦੇ ਹਾਂ ਕਿੰਨੀ ਕੁ ਟੈਕਸੀ ਦੇ ਦੂਗੀ। ਵੱਡੇ ਘਰਾਣਿਆਂ ਦਾ ਜਿਹੜੀ ਵੱਡੀ ਕੰਪਨੀਆਂ ਆ ਗਈਆਂ, ਉਹਨਾਂ ਨੂੰ ਜਦੋਂ ਤੁਸੀਂ ਉਹ ਦੋਗੇ ਤਾਂ ਦੇਸ਼ 'ਤੇ ਗਰੀਬੀ ਆਊਗੀ।
ਜਿਵੇਂ ਕਿ ਭਾਈ ਸਾਹਿਬ ਨੇ ਵੀ ਦੱਸਿਆ ਕਿ ਜਿਹੜੀ ਓਲਾ ਊਬਰ ਨੂੰ ਛੱਡ, ਇਹ ਕੰਪਨੀਆਂ ਨੂੰ ਛੱਡ ਕੇ ਅਗਰ ਤੁਸੀਂ ਦੂਜੀ ਟੈਕਸੀਆਂ ਨੂੰ ਕਰਾਂਗੇ ਜਿਹੜੀਆਂ ਲੋਕਲ ਹੈ, ਉਹ ਤੁਹਾਡੇ ਸਵੇਰੇ ਸ਼ਾਮ ਕੰਮ ਆਉਣਗੀਆਂ। ਤੇ ਇਸੇ ਨੂੰ ਲੈ ਕੇ ਇਹਨਾਂ ਦੀ ਇਹ ਮੀਟਿੰਗ ਚੱਲ ਰਹੀ ਸੀ, ਜਿਹੜੀ ਕਿ ਸਾਨੂੰ ਪਤਾ ਚੱਲਿਆ ਸੀ ਕਿ ਇੱਕ ਖਾਸ ਮੀਟਿੰਗ ਹੋ ਰਹੀ ਹੈ ਟੈਕਸੀ ਡਰਾਈਵਰਾਂ ਦੀ, ਕਿ ਪਤਾ ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੇ ਕੀ ਕਰਨਾ ਹੈ। ਉਸੇ ਨੂੰ ਲੈ ਕੇ ਸਰਕਾਰਾਂ ਤੱਕ ਇਹ ਆਵਾਜ਼ ਆਪਣੀ ਪਹੁੰਚਾਉਣ ਦੀ ਗੱਲ ਕਰ ਰਹੇ ਨੇ ਕਿ ਸਾਡੀ ਜਿਹੜੀ ਆਵਾਜ਼ ਆ ਉਹਨਾਂ ਤੱਕ ਪਹੁੰਚਾਵੇ, ਤਾਂ ਕਿ ਇੱਕ ਬੇਰੁਜ਼ਗਾਰੀ ਤੋਂ ਵੀ ਇੱਕ ਟੈਕਸੀ ਡਰਾਈਵਰ ਜਿਹੜੇ ਕੰਮ ਕਰਦੇ ਨੇ, ਉਹ ਵੀ ਬਚ ਸਕਣ।